Welcome back to my channel. ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਸ ਕੱਪੜੇ ਦੇ ਉੱਪਰ ਕਿਸ ਨੰਬਰ ਦੀ ਜਿਹੜੀ ਅਸੀਂ ਸੂਈ ਆ ਉਹ ਲਗਾ ਸਕਦੇ ਹਾਂ। ਸੋ ਸਭ ਤੋਂ ਪਹਿਲਾਂ ਅਸੀਂ ਸ਼ੁਰੂ ਕਰਾਂਗੇ ਇੱਕੀ ਨੰਬਰ ਤੋਂ। ਇੱਕੀ ਨੰਬਰ ਦੀ ਜਿਹੜੀ ਸੂਈ ਆ ਉਹ ਅਸੀਂ ਇਸ ਤਰ੍ਹਾਂ ਦੇ ਜੂਟ ਹੋ ਗਿਆ ਜਾਂ ਜਿਹੜੇ ਮੋਟੇ ਫੈਬਰਿਕ ਨੇ, ਜਿਵੇਂ ਆਪਣੇ ਕਰਟਨਸ ਹੋ ਗਏ, ਉਹਨਾਂ 'ਤੇ ਯੂਜ਼ ਕਰਦੇ ਹਾਂ ਅਸੀਂ, ਅਤੇ ਬੈਗ ਹੋ ਗਏ, ਬੈਗ ਨੂੰ ਸਟਿਚ ਕਰਨ ਲਈ ਤਾਂ ਉਹ ਇੱਕੀ ਨੰਬਰ ਦੀ ਜਿਹੜੀ ਸੂਈ ਆ ਉਹ ਵਰਤੀ ਜਾਂਦੀ ਆ। ਉਸ ਤੋਂ ਬਾਅਦ ਜਿਹੜੀ ਅਠਾਰਾਂ ਨੰਬਰ ਦੀ ਸੂਈ ਆ, ਇਹ ਜ਼ਿਆਦਾਤਰ ਅਸੀਂ ਵਰਤਦੇ ਹਾਂ ਜਿਹੜੇ ਮੇਲ ਨੇ ਉਹਨਾਂ ਦੇ ਕੱਪੜੇ ਸਟਿਚ ਕਰਨ ਲਈ, ਜਿਵੇਂ ਕਿ ਉਹਨਾਂ ਦੀਆਂ ਪੈਂਟਸ ਹੋ ਗਈਆਂ, ਉਹਨਾਂ ਦੇ ਕੁੜਤੇ ਪਜਾਮੇ ਹੋ ਗਏ, ਉਹਨਾਂ ਦੀਆਂ ਸ਼ਰਟਸ ਹੋ ਗਈਆਂ। ਸੋ ਉਹਦੇ ਲਈ ਅਸੀਂ ਵਰਤਦੇ ਹਾਂ ਅਠਾਰਾਂ ਨੰਬਰ ਦੀ ਸੂਈ। ਹੁਣ ਅਸੀਂ ਗੱਲ ਕਰਦੇ ਹਾਂ ਸੋਲਾਂ ਨੰਬਰ ਦੀ ਸੂਈ। ਜ਼ਿਆਦਾਤਰ ਜਿਹੜੀ ਸੋਲਾਂ ਨੰਬਰ ਦੀ ਸੂਈ ਆ ਉਹਦੇ ਨਾਲ ਜਿਹੜੇ ਲੇਡੀਜ਼ ਸੂਟ ਨੇ ਉਹ ਸਟਿਚ ਕੀਤੇ ਜਾਂਦੇ ਨੇ। ਅਤੇ ਉਸ ਤੋਂ ਬਾਅਦ ਆ ਜਾਂਦੀ ਆ ਚੌਦਾਂ ਨੰਬਰ ਦੀ ਸੂਈ। ਚੌਦਾਂ ਨੰਬਰ ਦੀ ਜਿਹੜੀ ਸੂਈ ਆ ਉਹ ਅਸੀਂ ਵਰਤਦੇ ਹਾਂ ਸਿੰਪਲ ਜਿਹੜੇ ਸੂਟ ਨੇ, ਪਤਲੇ ਫੈਬਰਿਕ ਨੇ, ਜਿਵੇਂ ਕਿ ਇਹ ਹੋ ਗਿਆ ਜਾਰਜੱਟ ਟਾਈਪ ਹੋ ਗਏ, ਜਾਂ ਜਿਵੇਂ ਆਪਣੀ ਵੈਲਵਟ ਹੋ ਗਈ, ਵੈਲਵਟ 'ਤੇ ਵੀ ਅਸੀਂ ਚੌਦਾਂ ਨੰਬਰ ਦੀ ਜਿਹੜੀ ਸੂਈ ਆ ਉਹਦੇ ਨਾਲ ਸਟਿਚਿੰਗ ਆ ਜਿਹੜੀ ਕਰਦੇ ਹਾਂ। ਅਤੇ ਸਭ ਤੋਂ ਲਾਸਟ 'ਤੇ ਜਿਹੜੀ ਹੈਗੀ ਉਹ ਹੈਗੀ ਆ ਗਿਆਰਾਂ ਨੰਬਰ ਦੀ ਸੂਈ। ਗਿਆਰਾਂ ਨੰਬਰ ਦੀ ਸੂਈ ਅਸੀਂ ਵਰਤਦੇ ਹਾਂ ਜਿਹੜੇ ਕੱਪੜੇ ਸਟ੍ਰੈਚੇਬਲ ਹੁੰਦੇ ਨੇ ਇਸ ਤਰ੍ਹਾਂ, ਜਿਵੇਂ ਕਿ ਲੋਅਰਸ ਹੋ ਗਈਆਂ। ਲੋਅਰ 'ਤੇ ਜਦੋਂ ਤੁਸੀਂ ਸਿਲਾਈ ਲਗਾਉਣੀ ਆ ਤਾਂ ਤੁਸੀਂ ਜਿਹੜੀ ਗਿਆਰਾਂ ਨੰਬਰ ਦੀ ਸੂਈ ਆ ਉਹ ਯੂਜ਼ ਕਰਨੀ ਆ। ਅਤੇ ਨਾਲ ਦੀ ਨਾਲ ਅਸੀਂ ਜਿਹੜੀ ਗਿਆਰਾਂ ਨੰਬਰ ਦੀ ਸੂਈ ਆ ਉਹ ਅਸੀਂ ਜਿਵੇਂ ਕਿ ਨੈੱਟ ਹੋ ਗਿਆ, ਨੈੱਟ ਜਿਹੜਾ ਇਹ ਬਹੁਤ ਬਰੀਕ ਹੁੰਦਾ, ਇਹਦੇ 'ਤੇ ਅਸੀਂ ਜੇਕਰ ਸੋਲਾਂ ਜਾਂ ਅਠਾਰਾਂ ਨੰਬਰ ਦੀ ਸੂਈ ਵਰਤਦੇ ਹਾਂ ਤਾਂ ਇਹ ਫਟ ਜਾਂਦਾ। ਸੋ ਅਸੀਂ ਨੈੱਟ ਦੇ ਉੱਪਰ ਵੀ ਗਿਆਰਾਂ ਨੰਬਰ ਦੀ ਜਿਹੜੀ ਸੂਈ ਆ ਉਹਨੂੰ ਯੂਜ਼ ਕਰਨਾ। ਸੋ ਇਹ ਸੀ ਅੱਜ ਦੀ ਆਪਣੀ ਵੀਡੀਓ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਣਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੁਹਾਡੀ ਸ਼ੇਅਰ ਕਰਨਾ ਅਤੇ ਕਮੈਂਟ ਕਰਨਾ ਮੈਨੂੰ ਮੋਟੀਵੇਟ ਕਰਦਾ ਹੋਰ ਇੱਦਾਂ ਦੀਆਂ ਵੀਡੀਓਜ਼ ਬਣਾਉਣ ਦੇ ਲਈ। So please keep sharing. Thank you so much for watching this video.